Gurdaspur ਜ਼ਿਲ੍ਹੇ ਦੇ ਬਾਮ੍ਹਣੀ ਪਿੰਡ 'ਚ ਅਸੀਂ ਇਸ ਵਕਤ ਮੌਜੂਦ ਆ। ਪਾਣੀ ਪਾਣੀ ਹਰ ਪਾਸੇ ਤੁਹਾਨੂੰ ਵਿਖਾਈ ਦੇ ਰਿਹਾ ਹੈ, ਰੈਸਕਿਊ ਆਪਰੇਸ਼ਨ ਵੀ ਚੱਲ ਰਿਹਾ ਹੈ ਤੇ ਪਿੱਛੇ ਤੁਸੀਂ ਦੇਖੋ ਕਿ ਗੱਡੀ ਪਿੰਡ ਵਾਲਿਆਂ ਨੂੰ ਲਿਆ ਰਹੀ ਸੀ, ਕਿਉਂਕਿ ਅੰਦਰ 4-4 5-5 ਫੁੱਟ ਤੱਕ ਪਾਣੀ ਜੋ ਹੈ ਉਹ ਦੱਸਿਆ ਜਾ ਰਿਹਾ। ਗੱਡੀ ਜੋ ਹੈ ਉਹ ਬੰਦ ਹੋ ਗਈ ਕਿਉਂਕਿ ਇੰਨਾ ਪਾਣੀ ਹੈ, ਬੜੀ ਮੁਸ਼ਕਲ ਦੇ ਨਾਲ ਇੱਥੋਂ ਤੱਕ ਇਹ ਗੱਡੀ ਪਹੁੰਚੀ ਤੇ ਹੁਣ ਇਹ ਨੌਜਵਾਨ ਇੱਧਰੋਂ ਗਏ ਨੇ ਤਾਂ ਕਿ ਗੱਡੀ ਨੂੰ ਧੱਕਾ ਲਗਾਇਆ ਜਾ ਸਕੇ, ਗੱਡੀ ਨੂੰ ਅੱਗੇ ਕੀਤਾ ਜਾ ਸਕੇ। ਇਸ ਦੇ ਵਿੱਚ ਲੋਕ ਮੌਜੂਦ ਨੇ ਜਿਨ੍ਹਾਂ ਨੂੰ ਅੰਦਰੋਂ ਰੈਸਕਿਊ ਕੀਤਾ ਗਿਆ ਹੈ ਤੇ ਹੋਰ ਵੀ ਟਰੈਕਟਰ ਟਰਾਲੀ ਤੁਸੀਂ ਦੇਖ ਰਹੇ ਹੋ ਗੱਡੀਆਂ ਅੰਦਰ ਜਾ ਰਹੀਆਂ ਨੇ। ਹਾਲਾਂਕਿ ਹੁਣ ਗੱਡੀ ਵੀ ਅੰਦਰ ਜਾਣਾ ਕਾਫੀ ਮੁਸ਼ਕਲ ਹੈ, ਜਿਵੇਂ ਤੁਸੀਂ ਦੇਖਿਆ ਕਿ ਇਹ ਗੱਡੀ ਵੀ ਬੰਦ ਹੋ ਗਈ ਹੈ, ਪਰ ਫਿਰ ਵੀ ਕੋਸ਼ਿਸ਼ ਹਰ ਪਾਸੇ ਇਹੀ ਹੋ ਰਹੀ ਹੈ ਕਿ ਮਦਦ ਲੋਕਾਂ ਤੱਕ ਪਹੁੰਚ ਸਕੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕੱਢਿਆ ਜਾ ਸਕੇ, ਉਹਨਾਂ ਤੱਕ ਜੋ ਹੈ ਹਰ ਜੋ ਮਦਦ ਹੈ ਉਹ ਪਹੁੰਚਾਈ ਜਾ ਸਕੇ। ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ। ਕਈ ਐਸੇ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਾ ਹੈ, ਕਈ ਐਸੇ ਪਿੰਡ ਨੇ ਜੋ ਇਸ ਤਰ੍ਹਾਂ ਬੁਰੇ ਤਰੀਕੇ ਨਾਲ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ। ਪਾਣੀ ਦੀ ਸਪੀਡ ਵੀ ਦੇਖੋ, ਇਹ ਲੋਕ ਕਹਿ ਰਹੇ ਨੇ ਕਿ ਸਵੇਰੇ ਪਾਣੀ ਘੱਟ ਸੀ, ਹੌਲੀ ਹੌਲੀ ਹਰ ਘੰਟੇ ਜੋ ਹੈ ਪਾਣੀ ਲਗਾਤਾਰ ਵੱਧ ਰਿਹਾ ਹੈ। ਇਹ ਦੇਖੋ, ਇਹ ਅੰਦਰ ਲੰਗਰ ਪਹੁੰਚਾਇਆ ਗਿਆ ਸੀ। ਇਹ ਕਾਰ ਸੇਵਾ ਵਾਲੀ ਗੱਡੀ ਤੁਹਾਨੂੰ ਵਿਖਾ ਰਹੇ ਹਾਂ। ਇਹ ਗੱਡੀ ਜਿਹੜੀ ਸੀ ਇਹ ਬੰਦ ਹੋ ਗਈ ਸੀ। ਇਸ ਗੱਡੀ 'ਚ ਰਾਸ਼ਨ ਮੌਜੂਦ ਹੈ, ਪੀਣ ਵਾਲਾ ਪਾਣੀ ਮੌਜੂਦ ਹੈ, ਹੋਰ ਸਾਮਾਨ ਮੌਜੂਦ ਹੈ ਤਾਂ ਕਿ ਅੰਦਰ ਜਿਹੜੇ ਲੋਕ ਫਸੇ ਨੇ ਉਹਨਾਂ ਤੱਕ ਲੰਗਰ ਪਹੁੰਚ ਸਕੇ, ਕਿਉਂਕਿ ਕਈ ਅੰਦਰ ਲੋਕ ਨੇ ਜਿਨ੍ਹਾਂ ਤੱਕ ਖਾਣਾ ਨਹੀਂ ਪਹੁੰਚਿਆ ਤੇ ਹੁਣ ਉਹਨਾਂ ਤੱਕ ਲੰਗਰ ਜੋ ਹੈ ਇਹ ਪਹੁੰਚਾਇਆ ਜਾ ਰਿਹਾ ਹੈ। ਗੱਡੀ ਜ਼ਰੂਰ ਬੰਦ ਹੋ ਗਈ, ਪਰ ਦੇਖੋ ਕਿਵੇਂ ਨੌਜਵਾਨ ਅੱਗੇ ਆਉਂਦੇ ਨੇ, ਇਸ ਗੱਡੀ ਨੂੰ ਧੱਕਾ ਲਗਾ ਕੇ ਅੱਗੇ ਪਹੁੰਚਾਉਂਦੇ ਨੇ। ਸੋ ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ। ਸੋ ਕਾਫੀ ਮੁਸ਼ਕਲ ਹਾਲਾਤ ਇੱਥੇ ਬਣੇ ਹੋਏ ਨੇ। ਸੋ ਇੱਥੇ ਨੌਜਵਾਨ ਅੱਗੇ ਲੱਗੇ ਹੋਏ ਨੇ, ਉਹਨਾਂ ਨੇ ਜੋ ਇਹ ਮੋਰਚਾ ਸੰਭਾਲਿਆ ਹੋਇਆ ਹੈ ਤਾਂ ਕਿ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਕੱਢਿਆ ਜਾ ਸਕੇ। ਅਸੀਂ ਦੇਖ ਰਹੇ ਹਾਂ ਕਿ ਕਈ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਪਿੱਛੋਂ ਤਾਂ ਕਿ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਕਹਿੰਦੇ ਅੰਦਰ ਸਿਚੁਏਸ਼ਨ ਕਾਫੀ ਖਰਾਬ ਹੈ, 5-5 ਫੁੱਟ ਤੱਕ ਪਾਣੀ ਜੋ ਹੈ ਉਹ ਭਰਿਆ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Gurdaspur ਦੇ ਬਾਮ੍ਹਣੀ ਪਿੰਡ ਦੀਆਂ। ਕਹਿੰਦੇ ਅੱਗੇ ਜਿਹੜੇ 7 ਪਿੰਡ ਹੈ ਉਹਨਾਂ ਨਾਲ ਸੰਪਰਕ ਬਿਲਕੁਲ ਹੀ ਟੁੱਟ ਚੁੱਕਾ ਹੈ, ਪਰ ਕੁਝ ਐਸੇ ਪਿੰਡ ਨੇ ਜਿਨ੍ਹਾਂ ਨਾਲ ਜੋ ਹੈ ਸੰਪਰਕ ਅਜੇ ਫਿਲਹਾਲ ਬਣਿਆ ਹੋਇਆ, ਪਰ ਪਾਣੀ ਲਗਾਤਾਰ ਉੱਥੇ ਵੀ ਵੱਧ ਰਿਹਾ ਹੈ। ਗੱਡੀਆਂ ਹੁਣ ਅੱਗੇ ਜਾ ਜ਼ਰੂਰ ਰਹੀਆਂ ਨੇ, ਪਰ ਫਿਰ ਵੀ ਵਾਪਸੀ ਤੇ ਉਹਨਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ, ਕਿਉਂਕਿ ਜਾਣ ਵੇਲੇ ਥੋੜਾ ਪਾਣੀ ਘੱਟ ਹੁੰਦਾ ਹੈ, ਪਰ ਜਿਵੇਂ ਉਹ ਵਾਪਸ ਆਉਂਦੇ ਨੇ ਪਾਣੀ ਦਾ ਪੱਧਰ ਜੋ ਹੈ ਉਹ ਲਗਾਤਾਰ ਵੱਧ ਰਿਹਾ। ਇੱਧਰ ਤੁਸੀਂ ਚਾਰੇ ਪਾਸੇ ਨਜ਼ਰ ਦੌੜਾਓਗੇ, ਇਸੇ ਤਰੀਕੇ ਨਾਲ ਪਾਣੀ ਹੀ ਪਾਣੀ ਤੁਹਾਨੂੰ ਹਰ ਪਾਸੇ ਵਿਖਾਈ ਦੇਗਾ। ਸਰਕਾਰ ਜੋ ਹੈ ਉਹ ਇਹ ਦਾਅਵੇ ਕਰ ਰਹੀ ਹੈ ਕਿ ਮਦਦ ਜੋ ਹੈ ਉਹ ਪਹੁੰਚਾਈ ਜਾ ਰਹੀ ਹੈ, ਪਰ ਇੱਥੇ ਲੋਕ ਇੰਨੇ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਪਰ ਫਿਰ ਵੀ ਪੰਜਾਬ 'ਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਮੋਰਚਾ ਸੰਭਾਲਦੇ ਨੇ, ਜੋ NGOs ਨੇ ਉਹ ਮੋਰਚਾ ਸੰਭਾਲਦੀਆਂ ਨੇ। ਸੋ ਇਸੇ ਤਰ੍ਹਾਂ ਦੇ ਹਾਲਾਤ ਇਸ ਵਾਰ ਵੀ ਦੇਖਣ ਨੂੰ ਮਿਲ ਰਹੇ ਨੇ। ਬਾਕੀ ਤੁਹਾਡੇ ਇਲਾਕੇ ਦੇ ਕੀ ਹਾਲਾਤ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Gurdaspur. Gurdaspur ਜ਼ਿਲ੍ਹੇ ਦੇ ਬਾਮ੍ਹਣੀ ਪਿੰਡ 'ਚ ਅਸੀਂ ਇਸ ਵਕਤ ਮੌਜੂਦ ਆ। ਪਾਣੀ ਪਾਣੀ ਹਰ ਪਾਸੇ ਤੁਹਾਨੂੰ ਵਿਖਾਈ ਦੇ ਰਿਹਾ ਹੈ, ਰੈਸਕਿਊ ਆਪਰੇਸ਼ਨ ਵੀ ਚੱਲ ਰਿਹਾ ਹੈ ਤੇ ਪਿੱਛੇ ਤੁਸੀਂ ਦੇਖੋ ਕਿ ਗੱਡੀ ਪਿੰਡ ਵਾਲਿਆਂ ਨੂੰ ਲਿਆ ਰਹੀ ਸੀ, ਕਿਉਂਕਿ ਅੰਦਰ 4-4 5-5 ਫੁੱਟ ਤੱਕ ਪਾਣੀ ਜੋ ਹੈ ਉਹ ਦੱਸਿਆ ਜਾ ਰਿਹਾ। ਗੱਡੀ ਜੋ ਹੈ ਉਹ ਬੰਦ ਹੋ ਗਈ ਕਿਉਂਕਿ ਇੰਨਾ ਪਾਣੀ ਹੈ, ਬੜੀ ਮੁਸ਼ਕਲ ਦੇ ਨਾਲ ਇੱਥੋਂ ਤੱਕ ਇਹ ਗੱਡੀ ਪਹੁੰਚੀ ਤੇ ਹੁਣ ਇਹ ਨੌਜਵਾਨ ਇੱਧਰੋਂ ਗਏ ਨੇ ਤਾਂ ਕਿ ਗੱਡੀ ਨੂੰ ਧੱਕਾ ਲਗਾਇਆ ਜਾ ਸਕੇ, ਗੱਡੀ ਨੂੰ ਅੱਗੇ ਕੀਤਾ ਜਾ ਸਕੇ। ਇਸ ਵਿੱਚ ਲੋਕ ਮੌਜੂਦ ਨੇ ਜਿਨ੍ਹਾਂ ਨੂੰ ਅੰਦਰੋਂ ਰੈਸਕਿਊ ਕੀਤਾ ਗਿਆ ਹੈ ਤੇ ਹੋਰ ਵੀ ਟਰੈਕਟਰ ਟਰਾਲੀ ਤੁਸੀਂ ਦੇਖ ਰਹੇ ਹੋ ਗੱਡੀਆਂ ਅੰਦਰ ਜਾ ਰਹੀਆਂ ਨੇ। ਹਾਲਾਂਕਿ ਹੁਣ ਗੱਡੀ ਵੀ ਅੰਦਰ ਜਾਣਾ ਕਾਫੀ ਮੁਸ਼ਕਲ ਹੈ, ਜਿਵੇਂ ਤੁਸੀਂ ਦੇਖਿਆ ਕਿ ਇਹ ਗੱਡੀ ਵੀ ਬੰਦ ਹੋ ਗਈ ਹੈ, ਪਰ ਫਿਰ ਵੀ ਕੋਸ਼ਿਸ਼ ਹਰ ਪਾਸੇ ਇਹੀ ਹੋ ਰਹੀ ਹੈ ਕਿ ਮਦਦ ਲੋਕਾਂ ਤੱਕ ਪਹੁੰਚ ਸਕੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕੱਢਿਆ ਜਾ ਸਕੇ, ਉਹਨਾਂ ਤੱਕ ਜੋ ਹੈ ਹਰ ਜੋ ਮਦਦ ਹੈ ਉਹ ਪਹੁੰਚਾਈ ਜਾ ਸਕੇ। ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ। ਕਈ ਐਸੇ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਾ ਹੈ, ਕਈ ਐਸੇ ਪਿੰਡ ਨੇ ਜੋ ਇਸ ਤਰ੍ਹਾਂ ਬੁਰੇ ਤਰੀਕੇ ਨਾਲ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ। ਪਾਣੀ ਦੀ ਸਪੀਡ ਵੀ ਦੇਖੋ, ਇਹ ਲੋਕ ਕਹਿ ਰਹੇ ਨੇ ਕਿ ਸਵੇਰੇ ਪਾਣੀ ਘੱਟ ਸੀ, ਹੌਲੀ ਹੌਲੀ ਹਰ ਘੰਟੇ ਜੋ ਹੈ ਪਾਣੀ ਲਗਾਤਾਰ ਵੱਧ ਰਿਹਾ ਹੈ। ਇਹ ਦੇਖੋ, ਇਹ ਅੰਦਰ ਲੰਗਰ ਪਹੁੰਚਾਇਆ ਗਿਆ ਸੀ। ਇਹ ਕਾਰ ਸੇਵਾ ਵਾਲੀ ਗੱਡੀ ਤੁਹਾਨੂੰ ਵਿਖਾ ਰਹੇ ਹਾਂ। ਇਹ ਗੱਡੀ ਜਿਹੜੀ ਸੀ ਇਹ ਬੰਦ ਹੋ ਗਈ ਸੀ। ਇਸ ਗੱਡੀ 'ਚ ਰਾਸ਼ਨ ਮੌਜੂਦ ਹੈ, ਪੀਣ ਵਾਲਾ ਪਾਣੀ ਮੌਜੂਦ ਹੈ, ਹੋਰ ਸਾਮਾਨ ਮੌਜੂਦ ਹੈ ਤਾਂ ਕਿ ਅੰਦਰ ਜਿਹੜੇ ਲੋਕ ਫਸੇ ਨੇ ਉਹਨਾਂ ਤੱਕ ਲੰਗਰ ਪਹੁੰਚ ਸਕੇ, ਕਿਉਂਕਿ ਕਈ ਅੰਦਰ ਲੋਕ ਨੇ ਜਿਨ੍ਹਾਂ ਤੱਕ ਖਾਣਾ ਨਹੀਂ ਪਹੁੰਚਿਆ ਤੇ ਹੁਣ ਉਹਨਾਂ ਤੱਕ ਲੰਗਰ ਜੋ ਹੈ ਇਹ ਪਹੁੰਚਾਇਆ ਜਾ ਰਿਹਾ ਹੈ। ਗੱਡੀ ਜ਼ਰੂਰ ਬੰਦ ਹੋ ਗਈ, ਪਰ ਦੇਖੋ ਕਿਵੇਂ ਨੌਜਵਾਨ ਅੱਗੇ ਆਉਂਦੇ ਨੇ, ਇਸ ਗੱਡੀ ਨੂੰ ਧੱਕਾ ਲਗਾ ਕੇ ਅੱਗੇ ਪਹੁੰਚਾਉਂਦੇ ਨੇ। ਸੋ ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ।
ਸੋ ਕਾਫੀ ਮੁਸ਼ਕਲ ਹਾਲਾਤ ਇੱਥੇ ਬਣੇ ਹੋਏ ਨੇ। ਸੋ ਇੱਥੇ ਨੌਜਵਾਨ ਅੱਗੇ ਲੱਗੇ ਹੋਏ ਨੇ, ਉਹਨਾਂ ਨੇ ਜੋ ਇਹ ਮੋਰਚਾ ਸੰਭਾਲਿਆ ਹੋਇਆ ਹੈ ਤਾਂ ਕਿ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਕੱਢਿਆ ਜਾ ਸਕੇ। ਅਸੀਂ ਦੇਖ ਰਹੇ ਹਾਂ ਕਿ ਕਈ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਪਿੱਛੋਂ, ਤਾਂ ਕਿ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਕਹਿੰਦੇ ਅੰਦਰ ਸਿਚੁਏਸ਼ਨ ਕਾਫੀ ਖਰਾਬ ਹੈ, 5-5 ਫੁੱਟ ਤੱਕ ਪਾਣੀ ਜੋ ਹੈ ਉਹ ਭਰਿਆ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Gurdaspur ਦੇ ਬਾਮ੍ਹਣੀ ਪਿੰਡ ਦੀਆਂ। ਕਹਿੰਦੇ ਅੱਗੇ ਜਿਹੜੇ 7 ਪਿੰਡ ਹੈ ਉਹਨਾਂ ਨਾਲ ਸੰਪਰਕ ਬਿਲਕੁਲ ਹੀ ਟੁੱਟ ਚੁੱਕਾ ਹੈ, ਪਰ ਕੁਝ ਐਸੇ ਪਿੰਡ ਨੇ ਜਿਨ੍ਹਾਂ ਨਾਲ ਜੋ ਹੈ ਸੰਪਰਕ ਅਜੇ ਫਿਲਹਾਲ ਬਣਿਆ ਹੋਇਆ, ਪਰ ਪਾਣੀ ਲਗਾਤਾਰ ਉੱਥੇ ਵੀ ਵੱਧ ਰਿਹਾ ਹੈ। ਗੱਡੀਆਂ ਹੁਣ ਅੱਗੇ ਜਾ ਜ਼ਰੂਰ ਰਹੀਆਂ ਨੇ, ਪਰ ਫਿਰ ਵੀ ਵਾਪਸੀ ਤੇ ਉਹਨਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ, ਕਿਉਂਕਿ ਜਾਣ ਵੇਲੇ ਥੋੜਾ ਪਾਣੀ ਘੱਟ ਹੁੰਦਾ ਹੈ, ਪਰ ਜਿਵੇਂ ਉਹ ਵਾਪਸ ਆਉਂਦੇ ਨੇ ਪਾਣੀ ਦਾ ਪੱਧਰ ਜੋ ਹੈ ਉਹ ਲਗਾਤਾਰ ਵੱਧ ਰਿਹਾ। ਇੱਧਰ ਤੁਸੀਂ ਚਾਰੇ ਪਾਸੇ ਨਜ਼ਰ ਦੌੜਾਓਗੇ, ਇਸੇ ਤਰੀਕੇ ਨਾਲ ਪਾਣੀ ਹੀ ਪਾਣੀ ਤੁਹਾਨੂੰ ਹਰ ਪਾਸੇ ਵਿਖਾਈ ਦੇਗਾ। ਸਰਕਾਰ ਜੋ ਹੈ ਉਹ ਇਹ ਦਾਅਵੇ ਕਰ ਰਹੀ ਹੈ ਕਿ ਮਦਦ ਜੋ ਹੈ ਉਹ ਪਹੁੰਚਾਈ ਜਾ ਰਹੀ ਹੈ, ਪਰ ਇੱਥੇ ਲੋਕ ਇੰਨੇ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਪਰ ਫਿਰ ਵੀ ਪੰਜਾਬ 'ਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਮੋਰਚਾ ਸੰਭਾਲਦੇ ਨੇ, ਜੋ NGOs ਨੇ ਉਹ ਮੋਰਚਾ ਸੰਭਾਲਦੀਆਂ ਨੇ। ਸੋ ਇਸੇ ਤਰ੍ਹਾਂ ਦੇ ਹਾਲਾਤ ਇਸ ਵਾਰ ਵੀ ਦੇਖਣ ਨੂੰ ਮਿਲ ਰਹੇ ਨੇ। ਬਾਕੀ ਤੁਹਾਡੇ ਇਲਾਕੇ ਦੇ ਕੀ ਹਾਲਾਤ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, Gurdaspur. Gurdaspur ਜ਼ਿਲ੍ਹੇ ਦੇ ਬਾਮ੍ਹਣੀ ਪਿੰਡ 'ਚ ਅਸੀਂ ਇਸ ਵਕਤ ਮੌਜੂਦ ਆ। ਪਾਣੀ ਪਾਣੀ ਹਰ ਪਾਸੇ ਤੁਹਾਨੂੰ ਵਿਖਾਈ ਦੇ ਰਿਹਾ ਹੈ, ਰੈਸਕਿਊ ਆਪਰੇਸ਼ਨ ਵੀ ਚੱਲ ਰਿਹਾ ਹੈ ਤੇ ਪਿੱਛੇ ਤੁਸੀਂ ਦੇਖੋ ਕਿ ਗੱਡੀ ਪਿੰਡ ਵਾਲਿਆਂ ਨੂੰ ਲਿਆ ਰਹੀ ਸੀ, ਕਿਉਂਕਿ ਅੰਦਰ 4-4 5-5 ਫੁੱਟ ਤੱਕ ਪਾਣੀ ਜੋ ਹੈ ਉਹ ਦੱਸਿਆ ਜਾ ਰਿਹਾ ਹੈ। ਗੱਡੀ ਜੋ ਹੈ ਉਹ ਬੰਦ ਹੋ ਗਈ ਕਿਉਂਕਿ ਇੰਨਾ ਪਾਣੀ ਹੈ, ਬੜੀ ਮੁਸ਼ਕਲ ਦੇ ਨਾਲ ਇੱਥੋਂ ਤੱਕ ਇਹ ਗੱਡੀ ਪਹੁੰਚੀ ਤੇ ਹੁਣ ਇਹ ਨੌਜਵਾਨ ਇੱਧਰੋਂ ਗਏ ਨੇ ਤਾਂ ਕਿ ਗੱਡੀ ਨੂੰ ਧੱਕਾ ਲਗਾਇਆ ਜਾ ਸਕੇ, ਗੱਡੀ ਨੂੰ ਅੱਗੇ ਕੀਤਾ ਜਾ ਸਕੇ। ਇਸ ਵਿੱਚ ਲੋਕ ਮੌਜੂਦ ਨੇ ਜਿਨ੍ਹਾਂ ਨੂੰ ਅੰਦਰੋਂ ਰੈਸਕਿਊ ਕੀਤਾ ਗਿਆ ਹੈ ਤੇ ਹੋਰ ਵੀ ਟਰੈਕਟਰ ਟਰਾਲੀ ਤੁਸੀਂ ਦੇਖ ਰਹੇ ਹੋ ਗੱਡੀਆਂ ਅੰਦਰ ਜਾ ਰਹੀਆਂ ਨੇ। ਹਾਲਾਂਕਿ ਹੁਣ ਗੱਡੀ ਵੀ ਅੰਦਰ ਜਾਣਾ ਕਾਫੀ ਮੁਸ਼ਕਲ ਹੈ, ਜਿਵੇਂ ਤੁਸੀਂ ਦੇਖਿਆ ਕਿ ਇਹ ਗੱਡੀ ਵੀ ਬੰਦ ਹੋ ਗਈ ਹੈ, ਪਰ ਫਿਰ ਵੀ ਕੋਸ਼ਿਸ਼ ਹਰ ਪਾਸੇ ਇਹੀ ਹੋ ਰਹੀ ਹੈ ਕਿ ਮਦਦ ਲੋਕਾਂ ਤੱਕ ਪਹੁੰਚ ਸਕੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕੱਢਿਆ ਜਾ ਸਕੇ, ਉਹਨਾਂ ਤੱਕ ਜੋ ਹੈ ਹਰ ਜੋ ਮਦਦ ਹੈ ਉਹ ਪਹੁੰਚਾਈ ਜਾ ਸਕੇ। ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ। ਕਈ ਐਸੇ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਾ ਹੈ, ਕਈ ਐਸੇ ਪਿੰਡ ਨੇ ਜੋ ਇਸ ਤਰ੍ਹਾਂ ਬੁਰੇ ਤਰੀਕੇ ਨਾਲ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ। ਪਾਣੀ ਦੀ ਸਪੀਡ ਵੀ ਦੇਖੋ, ਇਹ ਲੋਕ ਕਹਿ ਰਹੇ ਨੇ ਕਿ ਸਵੇਰੇ ਪਾਣੀ ਘੱਟ ਸੀ, ਹੌਲੀ ਹੌਲੀ ਹਰ ਘੰਟੇ ਜੋ ਹੈ ਪਾਣੀ ਲਗਾਤਾਰ ਵੱਧ ਰਿਹਾ ਹੈ। ਇਹ ਦੇਖੋ, ਇਹ ਅੰਦਰ ਲੰਗਰ ਪਹੁੰਚਾਇਆ ਗਿਆ ਸੀ। ਇਹ ਕਾਰ ਸੇਵਾ ਵਾਲੀ ਗੱਡੀ ਤੁਹਾਨੂੰ ਵਿਖਾ ਰਹੇ ਹਾਂ। ਇਹ ਗੱਡੀ ਜਿਹੜੀ ਸੀ, ਇਹ ਬੰਦ ਹੋ ਗਈ ਸੀ। ਇਸ ਗੱਡੀ 'ਚ ਰਾਸ਼ਨ ਮੌਜੂਦ ਹੈ, ਪੀਣ ਵਾਲਾ ਪਾਣੀ ਮੌਜੂਦ ਹੈ, ਹੋਰ ਸਮਾਨ ਮੌਜੂਦ ਹੈ, ਤਾਂ ਕਿ ਅੰਦਰ ਜਿਹੜੇ ਲੋਕ ਫਸੇ ਨੇ ਉਹਨਾਂ ਤੱਕ ਲੰਗਰ ਪਹੁੰਚ ਸਕੇ, ਕਿਉਂਕਿ ਕਈ ਅੰਦਰ ਲੋਕ ਨੇ ਜਿਨ੍ਹਾਂ ਤੱਕ ਖਾਣਾ ਨਹੀਂ ਪਹੁੰਚਿਆ ਤੇ ਹੁਣ ਉਹਨਾਂ ਤੱਕ ਲੰਗਰ ਜੋ ਹੈ ਇਹ ਪਹੁੰਚਾਇਆ ਜਾ ਰਿਹਾ ਹੈ। ਗੱਡੀ ਜ਼ਰੂਰ ਬੰਦ ਹੋ ਗਈ, ਪਰ ਦੇਖੋ ਕਿਵੇਂ ਨੌਜਵਾਨ ਅੱਗੇ ਆਉਂਦੇ ਨੇ, ਇਸ ਗੱਡੀ ਨੂੰ ਧੱਕਾ ਲਗਾ ਕੇ ਅੱਗੇ ਪਹੁੰਚਾਉਂਦੇ ਨੇ। ਸੋ ਇਹ ਤਸਵੀਰਾਂ ਨੇ Gurdaspur ਜ਼ਿਲ੍ਹੇ ਦੀਆਂ। ਸੋ ਕਾਫੀ ਮੁਸ਼ਕਲ ਹਾਲਾਤ ਇੱਥੇ ਬਣੇ ਹੋਏ ਨੇ। ਸੋ ਇੱਥੇ ਨੌਜਵਾਨ ਅੱਗੇ ਲੱਗੇ ਹੋਏ ਨੇ, ਉਹਨਾਂ ਨੇ ਜੋ ਇਹ ਮੋਰਚਾ ਸੰਭਾਲਿਆ ਹੋਇਆ ਹੈ ਤਾਂ ਕਿ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਕੱਢਿਆ ਜਾ ਸਕੇ। ਅਸੀਂ ਦੇਖ ਰਹੇ ਹਾਂ ਕਿ ਕਈ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਪਿੱਛੋਂ, ਤਾਂ ਕਿ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਕਹਿੰਦੇ ਅੰਦਰ ਸਿਚੁਏਸ਼ਨ ਕਾਫੀ ਖਰਾਬ ਹੈ, 5-5 ਫੁੱਟ ਤੱਕ ਪਾਣੀ ਜੋ ਹੈ ਉਹ ਭਰਿਆ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Gurdaspur ਦੇ ਬਾਮ੍ਹਣੀ ਪਿੰਡ ਦੀਆਂ। ਕਹਿੰਦੇ ਅੱਗੇ ਜਿਹੜੇ 7 ਪਿੰਡ ਹੈ ਉਹਨਾਂ ਨਾਲ ਸੰਪਰਕ ਬਿਲਕੁਲ ਹੀ ਟੁੱਟ ਚੁੱਕਾ ਹੈ, ਪਰ ਕੁਝ ਐਸੇ ਪਿੰਡ ਨੇ ਜਿਨ੍ਹਾਂ ਨਾਲ ਜੋ ਹੈ ਸੰਪਰਕ ਅਜੇ ਫਿਲਹਾਲ ਬਣਿਆ ਹੋਇਆ, ਪਰ ਪਾਣੀ ਲਗਾਤਾਰ ਉੱਥੇ ਵੀ ਵੱਧ ਰਿਹਾ ਹੈ। ਗੱਡੀਆਂ ਹੁਣ ਅੱਗੇ ਜਾ ਜ਼ਰੂਰ ਰਹੀਆਂ ਨੇ, ਪਰ ਫਿਰ ਵੀ ਵਾਪਸੀ ਤੇ ਉਹਨਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ, ਕਿਉਂਕਿ ਜਾਣ ਵੇਲੇ ਥੋੜਾ ਪਾਣੀ ਘੱਟ ਹੁੰਦਾ ਹੈ, ਪਰ ਜਿਵੇਂ ਉਹ ਵਾਪਸ ਆਉਂਦੇ ਨੇ ਪਾਣੀ ਦਾ ਪੱਧਰ ਜੋ ਹੈ ਉਹ ਲਗਾਤਾਰ ਵੱਧ ਰਿਹਾ। ਇੱਧਰ ਤੁਸੀਂ ਚਾਰੇ ਪਾਸੇ ਨਜ਼ਰ ਦੌੜਾਓਗੇ, ਇਸੇ ਤਰੀਕੇ ਨਾਲ ਪਾਣੀ ਹੀ ਪਾਣੀ ਤੁਹਾਨੂੰ ਹਰ ਪਾਸੇ ਵਿਖਾਈ ਦੇਗਾ। ਸਰਕਾਰ ਜੋ ਹੈ ਉਹ ਇਹ ਦਾਅਵੇ ਕਰ ਰਹੀ ਹੈ ਕਿ ਮਦਦ ਜੋ ਹੈ ਉਹ ਪਹੁੰਚਾਈ ਜਾ ਰਹੀ ਹੈ, ਪਰ ਇੱਥੇ ਲੋਕ ਇੰਨੇ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਪਰ ਫਿਰ ਵੀ ਪੰਜਾਬ 'ਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਮੋਰਚਾ ਸੰਭਾਲਦੇ ਨੇ, ਜੋ NGOs ਨੇ ਉਹ ਮੋਰਚਾ ਸੰਭਾਲਦੀਆਂ ਨੇ। ਸੋ ਇਸੇ ਤਰ੍ਹਾਂ ਦੇ ਹਾਲਾਤ ਇਸ ਵਾਰ ਵੀ ਦੇਖਣ ਨੂੰ ਮਿਲ ਰਹੇ ਨੇ। ਬਾਕੀ ਤੁਹਾਡੇ ਇਲਾਕੇ ਦੇ ਕੀ ਹਾਲਾਤ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, Gurdaspur.